Ludhiana ਦੇ Bachat Bhawan ਵਿਖੇ ਭਾਰਤੀ ਸਮਾਜ ਮੋਰਚੇ ਦੇ ਵੱਲੋਂ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਭਾਰਤੀ ਸਮਾਜ ਮੋਰਚੇ ਦਾ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਸਮਾਜ ਵਿੱਚ ਸਾਡੇ ਦਲਿਤ ਭਾਈਚਾਰੇ ਦੇ ਲੋਕਾਂ ਨਾਲ ਧੱਕਾ ਹੋ ਰਿਹਾ, ਉਸ ਨੂੰ ਰੋਕਣ ਲਈ ਸਾਡੀ ਸੰਸਥਾ ਦੇ ਵੱਲੋਂ ਲਗਾਤਾਰ ਯਤਨ ਵੀ ਕੀਤੇ ਜਾ ਰਹੇ ਨੇ। ਮੀਡੀਆ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਜੋ ਸਮਾਜ ਦੇ ਵਿੱਚ ਸਾਡੇ ਦਲਿਤ ਭਾਈਚਾਰੇ ਦੇ ਲੋਕਾਂ ਨਾਲ ਧੱਕਾ ਹੋ ਰਿਹਾ ਹੈ, ਉਸ ਨੂੰ ਰੋਕਣ ਲਈ ਸਾਡੀ ਸੰਸਥਾ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਸਾਡੀ ਇੱਕੋ ਇੱਕ ਸੋਚ ਹੈ, ਅਸੀਂ ਕਿਸੇ ਸਮਾਜ ਦੇ ਭਾਈਚਾਰੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਸਰ, ਮੇਰਾ ਨਾਮ ਰਵੀ ਬਾਲੀ ਹੈ ਸਰ। ਅੱਜ ਜਿਹੜੀ ਮੀਟਿੰਗ ਹੋਈ ਆ, ਭਾਰਤੀਆ ਸਮਾਜ ਮੋਰਚੇ ਵੱਲੋਂ ਹੋਈ ਹੈ। ਭਾਰਤੀਆ ਸਮਾਜ ਮੋਰਚਾ ਦਾ ਜਿਹੜਾ ਟੀਚਾ ਹੈ, ਸਮਾਜ ਦੇ ਵਿੱਚ ਜਿਹੜਾ ਸਾਡੇ ਖਾਸ ਕਰ ਜ਼ਿਲ੍ਹੇ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਵਿਵਸਥਾ ਪਰਿਵਰਤਨ ਨੂੰ ਲੈ ਕੇ ਅਸੀਂ ਬਹੁਤ ਵੱਡਾ ਪਿਛਲੇ ਦਿਨੀ ਇੱਕ ਜੰਗ ਛੇੜੀ ਸੀ। ਉਸੇ ਜੰਗ ਦੇ ਕੜੀ ਦਾ ਅੱਜ ਹਿੱਸਾ ਜਿਹੜਾ ਮੈਨੂੰ ਪੰਜਾਬ ਲੈਵਲ ਤੇ ਇਹਨਾਂ ਨੇ ਅਧਿਅਕਸ਼ਤਾ ਦਿੱਤੀ ਹੈ ਭਾਰਤੀ ਸਮਾਜ ਮੋਰਚਾ ਵੱਲੋਂ, ਔਰ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵਿਵਸਥਾ ਨੂੰ ਲੈ ਕੇ, ਚਾਹੇ ਉਹ ਕਾਰਪੋਰੇਸ਼ਨ ਦੇ ਵਿੱਚ ਹੈ, ਚਾਹੇ ਉਹ ਕਿਸੇ ਹੋਰ ਡਿਪਾਰਟਮੈਂਟਾਂ ਦੇ ਵਿੱਚ ਹੈ ਸਰਕਾਰੀ, ਉਹਨੂੰ ਅਸੀਂ ਪੂਰਨਤਾ ਰੋਕਣ ਦੀ ਕੋਸ਼ਿਸ਼ ਕਰਾਂਗੇ। ਧੱਕਾ ਜਿਹੜਾ ਵੀ, ਗਰੀਬ ਦੀ ਪਰਿਭਾਸ਼ਾ ਗਰੀਬ ਹੋਏਗੀ। ਗਰੀਬ ਡਸਨਟ ਮੀਨ ਕਿ ਉਹ ਦਲਿਤ ਹੋਏਗਾ, ਚਾਹੇ ਉਹ ਕਿਸੇ ਵੀ ਜਾਤੀ ਦਾ ਗਰੀਬ ਹੈ, ਅਸੀਂ ਉਹਦੇ ਹੱਕ ਦੇ ਲਈ ਆਵਾਜ਼ ਬੁਲੰਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਜਿਹੜੀ ਕਹੀ ਸੀ ਗੱਲ ਕਿ ਸੂਰਾ ਸੋ ਪਹਿਚਾਣੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰਹਿ ਕਬੂ ਨਾ ਛਾਡਾ ਖੇਤ। ਅਸੀਂ ਪੂਰੀ ਆਪਣੀ ਮਨਸ਼ਾ, ਆਪਣਾ ਪੂਰਾ ਮਨ ਬਣਾ ਕੇ ਆਏ ਹਾਂ ਕਿ ਧੱਕੇ ਦੇ ਖਿਲਾਫ ਅਸੀਂ ਹਰ ਧੱਕੇ ਦੇ ਖਿਲਾਫ ਆਵਾਜ਼ ਬੁਲੰਦ ਕਰਾਂਗੇ ਔਰ ਕਿਸੇ ਨੂੰ ਵੀ ਧੱਕਾ ਨਹੀਂ ਕਰਨ ਦੇਵਾਂਗੇ, ਚਾਹੇ ਉਹ ਰਾਜਨੀਤਿਕ ਬੰਦਾ ਤੇ ਚਾਹੇ ਉਹ ਪ੍ਰਸ਼ਾਸਨਿਕ ਅਧਿਕਾਰੀ ਹੈ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।